ਜਾ ਲਿਆ ਉਹ ਪਾਸਾ ਗਿਆ ਮੈਨੂੰ ਕੋਈ ਰੈਂਡ ਡਿਗਰੋ ਓਕੇ ਅਗਰ ਛੜੀ ਜਾ ਮੰਗਾਈ ਤਾਂ ਉੱਡਲੇ ਟਿਕਾ ਠੀਕ ਰਾਈਟ ਟਿਕਾ ਉਹ ਕੋਲੇ ਕਰਦਾ ਐ ਐਕਸ਼ਨ ਹੋਇਆ ਉਹਦਾ ਬਾਈਕ ਨੂੰ ਦਾਰਾ ਤੋਂ ਵਾਈਪ ਕਰ ਦੋ ਅੱਜ ਨਾ ਸਾਡੀ ਟੀਮ ਨੇ ਐਸਆਈ ਮਨੋਜ ਕੁਮਾਰ ਐ ਰਾਜਵਿੰਦਰ ਸਿੰਘ ਸ਼ੇਬਾਜ਼ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਇੱਕ ਮੋਟਰਸਾਈਕਲ ਤੇ ਨਾ ਦੋ ਲੜਕੇ ਆ ਰਹੇ ਸੀ ਇਹਨਾਂ ਨੂੰ ਦੇਖ ਕੇ ਉਹਨਾਂ ਨੇ ਬੈਕ ਕਰ ਲਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਤੇ ਉਹਨਾਂ ਇਹਨਾਂ ਨੂੰ ਸ਼ੱਕ ਹੋਇਆ ਕਿ ਇਹਨਾਂ ਕੋਲ ਕੋਈ ਨਸ਼ੀਲਾ ਪਦਾਰਥ ਹੋ ਸਕਦਾ ਵਾ ਜਿਸ ਕਰਕੇ ਉਹਨਾਂ ਨੇ ਜਲੰਧਰ ਸਾਡੇ ਹੈੱਡਕੁਆਰਟਰ ਫੋਨ ਕੀਤਾ ਤੇ ਏਜੀੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਸਜੀਗਵਾ ਤੋਂ ਜਾ ਕੇ ਉੱਥੇ ਦੇਖ ਮੈਂ ਜਦੋਂ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਕੋਲ ਪੁੱਛਿਆ ਕਿ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈਗਾ ਤੁਸੀਂ ਤਲਾਸ਼ੀ ਮੈਨੂੰ ਦੇਣੀ ਚਾਹੁੰਦੇ ਆ ਜਾਂ ਡੀਐਸਪੀ ਸਾਹਿਬ ਨੂੰ ਦੇਣੀ ਚਾਹੁੰਦੇ ਆ ਜਾਂ ਕਿਸੇ ਹੋਰ ਗਸਟ੍ਰ ਰਜਿਸਟਰਡ ਸਾਹਿਬ ਨੂੰ ਦੇਣੀ ਚਾਹੁੰਦੇ ਆ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਤਲਾਸ਼ੀ ਹੈਗੀ ਆ ਉਹ ਅਸੀਂ ਡੀਐਸਪੀ ਸਾਹਿਬ ਕੋਲੋਂ ਕਰਵਾਣੀ ਚਾਹੁੰਦੇ ਆ ਫਿਰ ਮੈਂ ਫੋਨ ਕਰਕੇ ਡੀਐਸਪੀ ਸਾਹਿਬ ਨੂੰ ਬੁਲਾ ਲਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਦੀ ਤਲਾਸ਼ੀ ਕੀਤੀ ਤੇ ਜਿਹੜਾ ਲੜਕਾ ਸੀ ਰਾਹੁਲ ਰਠੌਰ son of ਵਿਜੇ ਕੁਮਾਰ ਇਹ ਮਾਨ ਸਿੰਘ ਗੇਟ ਚੀਲ ਮੰਡੀ ਦਾ ਗੜੀਆ ਸਕੂਲ ਦੇ ਲਾਗੇ ਆ ਇਹਨਾਂ ਦਾ ਘਰ ਇਹਦੇ ਕੋਲੋਂ 300 ਗ੍ਰਾਮ ਹੀਰੋ ਰਿਕਵਰ ਹੋਈ ਤੇ ਦੂਸਰਾ ਲੜਕਾ ਸੀ ਹਰਪ੍ਰੀਤ ਸਿੰਘ ਉੱਤਰ ਸੁਖਵਿੰਦਰ ਸਿੰਘ ਵਾਸੀ ਇਹ ਹੈਗਾ ਸੀ ਰਾਮਤਲਾਈ ਰੋਡ ਜਿੱਟੀ ਰਕ ਰਾਮਤਲਾਈ ਜਿੱਟੀ ਰੋਡ ਮਾਤਾ ਭਾਗੌਰ ਸਰਾ ਇਹਦੇ ਕੋਲੋਂ 705 ਗ੍ਰਾਮ ਹੀਰਾ ਰਿਕਵਰ ਹੋਈ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਆ ਕਾਂ ਜੋ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਜਾਣਕਾਰੀ ਤਫਤੀਸ਼ ਦੌਰਾਨ ਹਾਸਲ ਕਰਕੇ ਜੋ ਵੀ ਆਊਟਪੁੱਟ ਹੋਊਗਾ ਤੁਹਾਨੂੰ ਦਸੇ ਤੱਕ ਗੋਟ ਟੋਟਲ ਹੋ ਗਈ ਕਿੰਨੀ ਹੈ ਟੋਟਲ ਹੋ ਗਈ ਜੀ 1 ਕਿਲੋ 5 ਗ੍ਰਾਮ ਹੈ ਰੋਣ